ਗੁਰੂ ਪਿਆਰਿਓ, ਥੋੜ੍ਹਾ ਜਿਹਾ ਬਿਪਤਾ ਦਾ ਵੇਲਾ ਕਿਤੇ ਆ ਜਾਂਦਾ ਹੈ ਜਾਂ ਘਰ ਵਿੱਚ ਕੋਈ ਰੁਕਾਵਟ ਆ ਜਾਂਦੀ ਹੈ ਕੰਮਕਾਰ ਦੇ ਵਿੱਚ, ਤੇ ਅਸੀਂ ਗੁਰੂ ਘਰ ਆਉਂਦੇ ਹਾਂ, ਪਰ ਜੇ ਗੁਰੂ ਘਰ ਆਣ ਕੇ ਵੀ ਸਾਡੀ ਰੁਕਾਵਟ ਦਾ ਕੋਈ ਹੱਲ ਨਾ ਹੋਇਆ ਤੇ ਫਿਰ ਅਸੀਂ ਇਨਸਾਨ ਕੋਲ ਭੱਜਦੇ ਹਾਂ, ਪੁੱਛਣਾ ਦੇਣ ਵਾਲਿਆਂ ਕੋਲ ਭੱਜਦੇ ਹਾਂ ਕਿ ਬਾਬਾ ਜੀ ਸਾਡਾ ਹੱਲ ਕਰੋ, ਸਾਡੇ ਪਸ਼ੂ ਦੁੱਧ ਨਹੀਂ ਦਿੰਦੇ, ਸਾਡੇ ਘਰ ਵਾਧਾ ਨਹੀਂ ਹੁੰਦਾ, ਸਾਡੇ ਘਰ ਪੈਸਾ ਨਹੀਂ ਖੜ੍ਹਦਾ, ਜਿਹੜਾ ਕੰਮ ਕਰਦੇ ਆ ਉਹ ਕੰਮ ਵਿੱਚ ਰੁਕਾਵਟਾਂ ਪੈ ਜਾਂਦੀਆਂ ਨੇ, ਬੜਾ ਕੁਝ। ਪਰ ਗੁਰੂ ਪਿਆਰਿਓ, ਰੁਕਾਵਟਾਂ ਦਾ ਹੱਲ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਰਨਾ ਸੀ, ਬੰਦੇ ਨੇ ਨਹੀਂ, ਗੁਰੂ ਗ੍ਰੰਥ ਸਾਹਿਬ ਨੇ। ਜੇ ਘਰ ਵਿੱਚ ਕੋਈ ਬਿਪਤਾ ਆ ਗਈ ਹੈ, ਕੋਈ ਇਹੋ ਜਿਹਾ ਚੱਕਰ ਬਣ ਗਿਆ ਹੈ ਵੀ ਘਰ ਦੇ ਵਿੱਚ ਦੁੱਖ, ਦਰਦ, ਤਕਲੀਫ ਤੇ ਘਰ ਦਾ ਕੋਈ ਕਾਰੋਬਾਰ ਵੀ ਸੈੱਟ ਨਹੀਂ ਹੋ ਰਿਹਾ, ਕੋਈ ਕਾਰੋਬਾਰ ਵੀ ਜਿਹੜਾ ਹੈ ਉਹ ਨੇਪਰੇ ਨਹੀਂ ਚੜ੍ਹਦਾ, ਕਾਰੋਬਾਰ ਵਿੱਚ ਅੜਚਨਾਂ ਆ ਜਾਂਦੀਆਂ ਨੇ, ਪਸ਼ੂਆਂ ਵਿੱਚ ਕੋਈ ਵਾਧਾ ਨਹੀਂ ਹੋ ਰਿਹਾ, ਕੋਈ ਘਰ ਵਿੱਚ ਦੁੱਧ ਨਹੀਂ ਆਉਂਦਾ, ਮਾਇਆ ਨਹੀਂ ਟਿਕਦੀ, ਬਸ ਇੱਕ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਅਰਦਾਸ ਕਰ। ਪਰ ਅਰਦਾਸ ਸਾਡੀ ਸੁਣਦਾ ਕਿਉਂ ਨਹੀਂ ਰੱਬ? ਅਰਦਾਸਾਂ ਵੀ ਕਰਾਉਂਦੇ ਆ, ਸੁਣਦਾ ਕਿਉਂ ਨਹੀਂ? ਕਿਉਂਕਿ ਅਰਦਾਸ ਦੀ ਵੀ ਕੋਈ ਮਰਿਆਦਾ ਹੁੰਦੀ ਹੈ, ਅਰਦਾਸ ਦੀ ਵੀ ਮਰਿਆਦਾ ਹੈ। ਮਹਾਂਪੁਰਸ਼ ਕਿਹਾ ਕਰਦੇ ਸਨ, ਜੇ ਅਰਦਾਸ ਕਰਨੀ ਆ ਨਾ ਤੇ ਇੱਕ ਮਰਿਆਦਾ ਜਿਹੜੀ ਹੈ ਨਾ, ਮਰਿਆਦਾ ਦੇ ਮੁਤਾਬਕ ਅਰਦਾਸ ਦੀ ਮਰਿਆਦਾ ਹੈ ਕਿ ਗੁਰੂ ਕੀ ਦੇਗ ਸਜਾਉਣੀ ਹੈ ਤੇ ਦੇਗ ਵੀ ਸਜਾਉਣੀ ਹੈ ਮਰਿਆਦਾ ਨਾਲ। ਦੇਗ ਤਿਆਰ ਕਰਦਿਆਂ ਹੋਇਆਂ ਸ੍ਰੀ ਜਪਜੀ ਸਾਹਿਬ ਜੀ ਦਾ ਜਾਪ ਹੋਣਾ ਚਾਹੀਦਾ ਹੈ। ਸੰਪੂਰਨ ਸ੍ਰੀ ਜਪਜੀ ਸਾਹਿਬ ਜੀ ਦਾ ਜਾਪ ਜਦੋਂ ਦੇਗ ਤਿਆਰ ਕਰਨੀ ਹੈ। ਦੇਗ ਤਿਆਰ ਕਰਦਿਆਂ ਸ੍ਰੀ ਜਪਜੀ ਸਾਹਿਬ ਜੀ ਦਾ ਜਾਪ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਦੇਗ ਲਿਆਉਣੀ ਤੇ ਸੰਪੂਰਨ ਸ੍ਰੀ ਆਨੰਦ ਸਾਹਿਬ ਜੀ ਦਾ ਜਾਪ। ਹੋ ਸਕੇ ਇੱਕ ਦੀ ਥਾਂ ਤੇ ਦੋ ਆਨੰਦ ਸਾਹਿਬ ਹੋ ਜਾਣ। ਆਨੰਦ ਸਾਹਿਬ ਦੀ ਬਾਣੀ ਦਾ ਸੰਪੂਰਨ ਜਾਪ, ਫਿਰ ਦੋ ਹੱਥ ਜੋੜ ਕੇ ਇਕਾਗਰਤਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਰੱਖ ਕੇ ਅਰਦਾਸ ਕਰਨੀ ਹੈ। ਦੋਇ ਕਰ ਜੋਰ ਕਰੋ ਅਰਦਾਸ।
ਦੋ ਹੱਥ ਜੋੜ ਕਰਕੇ ਅਰਦਾਸ ਕਰਨੀ ਹੈ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਖੜ੍ਹ ਕੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧਿਆਨ ਰੱਖ ਕੇ, ਦਸਾਂ ਪਾਤਸ਼ਾਹੀਆਂ ਦਾ ਧਿਆਨ ਰੱਖ ਕੇ, ਜਿਸ ਤਰੀਕੇ ਦੇ ਨਾਲ ਅਰਦਾਸ ਹੋਵੇ, ਭਾਵਨਾ ਨਾਲ ਦੇਗ ਤਿਆਰ ਹੋਵੇ, ਉੱਤੇ ਬਾਣੀ ਦਾ ਜਾਪ ਹੋਵੇ, ਤੇ ਹੋ ਹੀ ਨਹੀਂ ਸਕਦਾ ਵੀ ਸਿੱਖ ਦਾ ਕਾਰਜ ਰਾਸ ਨਾ ਆਵੇ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਗੁਰੂ ਤੇ ਕਹਿੰਦਾ ਹੈ ਇਸ ਤਰ੍ਹਾਂ ਅਰਦਾਸ ਕਰ, ਤੇ ਜਦੋਂ ਅਸੀਂ ਗੁਰੂ ਨੂੰ ਛੱਡ ਕੇ ਜਾਵਾਂਗੇ ਕਿਸੇ ਕੋਲ, ਬਾਬਾ ਜੀ ਘਰ ਦੇ ਕਾਰਜ ਨਹੀਂ ਰਾਸ ਹੁੰਦੇ, ਉਹ ਕਹੇਗਾ ਸਵਾਹ ਦੀ ਚੁੰਡੀ ਲੈ ਜਾ ਤੇ ਸਾਰੇ ਜਾ ਕੇ ਖਿਲਾਰ ਦੀਂ, ਤੱਕ ਤੇਰੇ ਕਾਰਜ ਰਾਸ ਹੋ ਜਾਣਗੇ। ਉਹ ਕਹੇਗਾ ਸਵਾਹ ਲੈ ਜਾ, ਸਾਰੇ ਘਰ ਵਿੱਚ ਛੱਟਾ ਦੇ ਦੇਈਂ। ਹੁਣ ਅਸੀਂ ਸੋਚਣਾ ਵੀ ਸਵਾਹ ਦਾ ਛੱਟਾ ਦੇਣ ਵਾਲਿਆਂ ਕੋਲ ਜਾਣਾ ਹੈ ਕਿ ਜਿਹੜਾ ਗੁਰੂ ਕਹਿੰਦਾ ਬਾਣੀ ਪੜ੍ਹੀਂ, ਦੇਗ ਤਿਆਰ ਕਰਕੇ ਅਰਦਾਸ ਕਰਵਾਈਂ, ਉਹਦੇ ਕੋਲ ਆਉਣਾ ਹੈ। ਇਸ ਵਾਸਤੇ ਪਿਆਰਿਓ ਨਹੀਂ, ਅਸੀਂ ਸਵਾਹ ਦਾ ਛੱਟਾ ਦੇਣ ਵਾਲਿਆਂ ਕੋਲ ਨਹੀਂ ਜਾਣਾ, ਦਵਾਉਣ ਵਾਲਿਆਂ ਕੋਲ ਨਹੀਂ ਜਾਣਾ, ਅਸੀਂ ਸਵਾਹ ਦੇ ਨਾਲ ਨਹੀਂ ਜੁੜਨਾ, ਅਸੀਂ ਬਾਣੀ ਦੇ ਨਾਲ ਜੁੜਨਾ ਹੈ। ਜੇ ਮਰਿਆਦਾ ਦੇ ਨਾਲ ਜੁੜੇ ਹਾਂ ਤੇ ਮਰਿਆਦਾ ਮੁਤਾਬਕ ਬਾਣੀ ਪੜ੍ਹ ਕੇ ਦੇਗ ਤਿਆਰ ਕੀਤੀ ਹੈ, ਹੋ ਹੀ ਨਹੀਂ ਸਕਦਾ ਵੀ ਸਿੱਖਾ ਤੇਰਾ ਕਾਰਜ ਰਾਸ ਨਾ ਹੋਵੇ। ਤੇਰਾ ਕਾਰਜ ਮਿੰਟਾਂ ਸਕਿੰਟਾਂ ਵਿੱਚ ਹੀ ਰਾਸ ਹੋ ਜਾਏਗਾ ਜੇ ਗੁਰਦੁਆਰਾ ਸਾਹਿਬ ਆਣ ਕੇ ਅਰਦਾਸ ਕਰਵਾਵੇਂ। ਕੋਈ ਅੜਚਨਾਂ ਤੇ ਗੁਰੂ ਘਰ ਆਣ ਕੇ ਅਰਦਾਸ ਕਰਵਾ ਤੇ ਨਾਲ ਦੀ ਨਾਲ ਹੀ ਸਾਰੇ ਕਾਰਜ ਰਾਸ ਹੋ ਜਾਣਗੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰੇਗਾ। ਇਸ ਵਾਸਤੇ ਔਖੀ ਤੋਂ ਔਖੀ ਘੜੀ ਵੀ ਰੱਬ ਵੇਖਣ ਨਹੀਂ ਦਿੰਦਾ। ਜੇ ਉਹਨੂੰ ਯਾਦ ਕੀਤਾ ਫਿਰ ਆਪਣਾ ਜਿਹੜਾ ਬਿਰਦ ਹੈ ਨਾ, ਬਿਰਦ ਬਾਣੇ ਦੀ ਲਾਜ ਰੱਖਦਾ, ਉਹਦਾ ਸੁਭਾਅ ਆ, ਉਹ ਬਖਸ਼ ਲੈਂਦਾ, ਉਹ ਬਖਸ਼ਿੰਦ ਹੈ।